ਹੁਣ 18 ਤਰੀਕ ਤੋਂ ਜਿਹੜਾ ਪੰਜਾਬ ਪੈਟਰੋਲ ਐਸੋਸੀਏਸ਼ਨ ਵੱਲੋਂ ਇੱਕ ਜਿਹੜਾ ਮੈਮੋਰੰਡਮ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ 18 ਤਰੀਕ ਤੋਂ ਬੰਦ ਰਹਿਣ।
ਅਸੀਂ ਬੰਦ ਤੇ ਸਟ੍ਰਾਈਕ ਕਦੀ ਲਫ਼ਜ਼ ਯੂਜ਼ ਨਹੀਂ ਕਰਦੇ ਤੇ ਨਾ ਸਾਡੇ ਸਿਸਟਮ 'ਚ ਹੈਗਾ। ਪਿਛਲੇ 8 ਸਾਲ ਤੋਂ ਸਾਡਾ ਮਾਰਜਨ ਨਹੀਂ ਵਧਿਆ। ਜਿਹੜੇ ਛੋਟੇ ਪੰਪ ਹੈ, ਉਹ ਬੜੀ ਬੈਡ ਸ਼ੇਪ 'ਚ ਹੈਗੇ ਆ।
ਕਿਸੇ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ?
ਮੈਡਮ ਸਾਹਿਬ ਮਿਲਣਾ, ਜਿਹੜੇ ਡਿਪਟੀ ਕਮਿਸ਼ਨਰ ਨੇ, ਉਹਨਾਂ ਨੂੰ ਵੀ ਮਿਲਣ ਜਾ ਰਹੇ ਹੈਗੇ ਆ। ਜੇ ਕੰਪਨੀਆਂ ਬੁਲਾਉਣਗੀਆਂ, ਉਹਨਾਂ ਕੋਲ ਵੀ ਜਾਵਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, On Air ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਤੁਸ਼ਾਰ ਕਪੂਰ। ਬੀਤੇ ਦਿਨੀ ਪੰਜਾਬ ਪੈਟਰੋਲ ਐਸੋਸੀਏਸ਼ਨ ਵੱਲੋਂ ਇੱਕ ਮੈਮੋਰੰਡਮ ਦਿੱਤਾ ਗਿਆ ਸੀ ਆਪਣੀ ਵਧਦੀਆਂ ਕਮਿਸ਼ਨਾਂ ਨੂੰ ਲੈ ਕੇ, ਤਾਂ ਉਸ ਮੁੱਦੇ ਨੂੰ ਲੈ ਕੇ ਜਿਹੜਾ ਹੁਣ 18 ਤਰੀਕ ਤੋਂ ਹਰ ਸੰਡੇ ਜਿਹੜਾ ਪੈਟਰੋਲ ਪੰਪ ਬੰਦ ਰਹਿਣਗੇ। ਤਾਂ ਇਸੇ ਮੁੱਦੇ ਨੂੰ ਲੈ ਕੇ ਅਸੀਂ ਅੱਜ ਪੰਜਾਬ ਪੈਟਰੋਲ ਪੰਪ ਐਸੋਸੀਏਸ਼ਨ ਦੇ ਚੇਅਰਮੈਨ ਅਸ਼ੋਕ ਸਚਦੇਵਾ ਜੀ ਦੇ ਨਾਲ ਗੱਲਬਾਤ ਕਰਾਂਗੇ। ਕੀ ਕਹਿਣਾ ਤੁਹਾਡਾ, ਜਿਹੜਾ ਅੱਜ ਹੁਣ 18 ਤਰੀਕ ਤੋਂ ਜਿਹੜਾ ਪੰਜਾਬ ਪੈਟਰੋਲ ਐਸੋਸੀਏਸ਼ਨ ਵੱਲੋਂ ਇੱਕ ਜਿਹੜਾ ਮੈਮੋਰੰਡਮ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਹੁਣ 18 ਤਰੀਕ ਤੋਂ ਬੰਦ ਰਹਿਣਗੇ?
ਐਸਾ ਹੈ, ਪਹਿਲੀ ਚੀਜ਼ ਇਹ ਹੈ, ਅਸੀਂ ਬੰਦ ਤੇ ਸਟ੍ਰਾਈਕ ਕਦੀ ਲਫ਼ਜ਼ ਯੂਜ਼ ਨਹੀਂ ਕਰਦੇ ਤੇ ਨਾ ਸਾਡੇ ਸਿਸਟਮ 'ਚ ਹੈਗਾ। ਅਸੀਂ ਹੌਲੀਡੇ ਤੇ ਜਾ ਰਹੇ ਹਾਂ, ਛੁੱਟੀ ਤੇ। ਸੰਡੇ ਸਾਰੇ ਅਦਾਰੇ ਜਾਂਦੇ ਆ, ਹਰ ਟ੍ਰੇਡ ਦੇ ਬੰਦੇ ਛੁੱਟੀ ਕਰਦੇ ਆ। ਤੋ ਉਹਨਾਂ ਦਾ ਨਜ਼ਰੀਆ, ਛੁੱਟੀ ਕਰਨ ਦਾ ਤਰੀਕਾ ਕੁਝ ਹੋਰ ਹੁੰਦਾ ਹੈਗਾ, ਸਾਡੀ ਮਜਬੂਰੀ ਹੈ। ਤੋ ਇਸ ਕਰਕੇ ਪਿਛਲੇ 8 ਸਾਲ ਤੋਂ ਸਾਡਾ ਮਾਰਜਨ ਨਹੀਂ ਵਧਿਆ। ਜਿਹੜੇ ਛੋਟੇ ਪੰਪ ਹੈ, ਉਹ ਬੜੀ ਬੈਡ ਸ਼ੇਪ 'ਚ ਹੈਗੇ ਆ। ਕਈ ਪੰਪ ਤਾਂ ਬੰਦ ਹੋਣ ਦੀ ਪੋਜੀਸ਼ਨ 'ਚ ਆ ਗਏ ਹੈ। ਤੋ ਤੁਸੀਂ ਦੇਖੋ, ਕੋਈ ਚੀਜ਼ ਐਸੀ ਹੈਗੀ ਹੈ ਜਿਹੜੀ ਨਹੀਂ ਵਧੀ? ਪੈਟਰੋਲ 50 60 ਤੋਂ 100 ਹੋ ਗਿਆ, ਬਿਜਲੀ ਵੱਧ ਗਈ, ਸੈਲਰੀ ਵੱਧ ਗਈ, ਹਰ ਚੀਜ਼ ਵੱਧ ਗਈ, ਪਰ ਪੈਟਰੋਲ ਪੰਪ ਵਾਲੇ ਪੁਰਾਣੀ ਤਨਖਾਹ 'ਤੇ ਹੀ ਕੰਮ ਕਰ ਰਹੇ ਹੈ। ਸਾਡਾ ਕੋਈ ਚੀਜ਼ ਨਹੀਂ ਵਧਾਈ ਜਾ ਰਹੀ। ਸਾਨੂੰ ਸਮਝ ਨਹੀਂ ਆ ਰਹੀ ਨਾ ਸਾਡੇ ਨਾਲ ਇਹ ਕਿਉਂ ਕੀਤਾ ਜਾ ਰਿਹਾ ਹੈ। ਤੋ ਜਦੋਂ ਕਿਸੇ ਦਾ ਕੰਮ ਘਟਦਾ ਤੇ ਫਿਰ ਉਹ ਕਹਿੰਦਾ, ਯਾਰ ਖਰਚੇ ਘਟਾ ਲਓ। ਤੇ ਖਰਚੇ ਘਟਾਉਣ ਲਈ ਅਸੀਂ ਸੋਚਿਆ ਸੀ ਇੱਕ ਦਿਨ ਜਿਹੜਾ ਹੈ ਸੰਡੇ ਹੌਲੀਡੇ ਕਰ ਲਈਏ, ਛੁੱਟੀ ਕਰ ਲਈਏ। ਸੋ ਇਸ ਕਰਕੇ ਅਸੀਂ ਛੁੱਟੀ ਕਰ ਰਹੇ ਹਾਂ। ਇਹਦੇ ਲਈ ਤੁਸੀਂ ਜਿਹੜਾ ਪੁੱਛਿਆ, ਕਿਹਨੂੰ ਦੱਸਿਆ ਗਿਆ, ਇਹ ਅਸੀਂ ਸਾਰੇ ਜਿਹੜੇ ਲੀਗਲੀ ਜਿਹੜੇ ਤਰੀਕੇ ਹੈ, ਜਿਨ੍ਹਾਂ ਜਿਨ੍ਹਾਂ ਨੂੰ ਚਾਹੀਦਾ ਹੈਗਾ, ਕੰਪਨੀਆਂ ਨੂੰ ਵੀ, ਲੋਕਲ ਅਥਾਰਟੀ ਨੂੰ ਵੀ, ਸਾਰਿਆਂ ਨੂੰ ਅਸੀਂ ਮੇਲ ਪਾ ਕੇ ਇਹਦੀ ਇਨਫੋਰਮੇਸ਼ਨ ਦੇ ਦਿੱਤੀ ਹੈ। ਤੁਹਾਡੇ ਥਰੂ ਪਬਲਿਕ ਨੂੰ ਵੀ ਅਸੀਂ ਕਹਿ ਰਹੇ ਹਾਂ, ਕੋਈ ਚੀਜ਼ ਖਤਮ ਨਹੀਂ ਹੋਈ। ਇਹ ਸਿੰਪਲੀ ਇੱਕ ਦਿਨ ਦੀ ਗੱਲ ਹੈਗੀ ਹੈ ਸੰਡੇ ਦੀ। ਤੁਸੀਂ ਸੈਚਰਡੇ ਲੈ ਲਓ ਜਾਂ ਮੰਡੇ ਲੈ ਲਓ, ਕੋਈ ਐਸਾ ਬੰਦਾ ਨਹੀਂ ਹੁੰਦਾ ਜਿਹਦੇ ਕੋਲ ਇਹ ਇੱਕ ਘੰਟੇ ਦਾ ਰਾਸ਼ਨ ਹੁੰਦਾ ਜਾਂ ਇੱਕ ਘੰਟੇ ਲਈ ਉਹਨੂੰ ਫਿਰ ਦੁਬਾਰਾ ਪਵਾਉਣਾ ਪੈਂਦਾ ਹੈਗਾ। ਪੈਨਿਕ ਕਰਨ ਦੀ ਲੋੜ ਨਹੀਂ। ਹਾਂ, ਸੈਕਿੰਡ ਚੀਜ਼, ਕੋਈ ਐਮਰਜੈਂਸੀ ਹੈ।
ਕੋਈ ਐਂਬੂਲੈਂਸ ਹੈ, ਕੋਈ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ, ਕੋਈ ਲੋਕਲ ਮੈਨੇਜਮੈਂਟ ਹੈ, ਲੋਕਲ ਅਥਾਰਟੀ ਹੈ, ਕਿਸੇ ਨੂੰ ਐਮਰਜੈਂਸੀ ਪੈਂਦੀ ਹੈਗੀ ਤੇ ਹਰ ਪੰਪ 'ਤੇ ਅਸੀਂ ਇੱਕ ਬੰਦਾ ਛੱਡਿਆ ਹੋਇਆ ਹੈ, ਉਹ ਉਹਨਾਂ ਨੂੰ ਇਹ ਸਰਵਿਸ ਪ੍ਰੋਵਾਈਡ ਕਰਾਂਗੇ। ਅਸੀਂ ਤਾਂ ਉਦੋਂ ਵੀ ਕਰਦੇ ਰਹੇ ਜਦੋਂ ਕੋਵਿਡ ਸੀਗਾ, ਲੋਕ ਮੌਤ ਤੋਂ ਡਰਦੇ ਸੀਗੇ, ਬਾਹਰ ਨਹੀਂ ਨਿਕਲਦੇ ਸੀਗੇ। ਅਸੀਂ ਮੌਤ ਦੇ ਸਾਹਮਣੇ ਖੜ੍ਹੇ ਹੋ ਕੇ ਅਸੀਂ ਰਾਤ ਦਿਨ ਪੈਟਰੋਲ ਪੰਪ ਉਦੋਂ ਵੀ ਖੋਲ੍ਹੇ ਆ ਤੇ ਬੰਦ ਕਰਨਾ ਸਾਡਾ ਕੋਈ ਪ੍ਰੋਫੈਸ਼ਨ ਨਹੀਂ ਹੈਗਾ, ਇਹ ਸਾਡਾ ਰੋਜ਼ੀ ਰੋਟੀ ਦਾ ਕਾਰਨ ਹੈ।
ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਹਫੜਾ ਦਫੜੀ ਦਾ ਮਾਹੌਲ ਪੈਦਾ ਹੋਏਗਾ। ਤੁਸੀਂ ਕਹਿ ਰਹੇ ਹੋ ਜਾਓਗੇ, ਲੇਕਿਨ ਲੋਕ ਅਸੀਂ ਦੇਖਦੇ ਹਾਂ ਕਿ ਅਕਸਰ ਅਗਰ ਹੁਣ ਪਤਾ ਲੱਗਦਾ ਵੀ ਸੰਡੇ ਨੂੰ ਬੰਦ ਹੈ ਤੇ ਸੈਚਰਡੇ ਨੂੰ ਰਸ਼ ਦੇਖਣ ਨੂੰ ਕਾਫੀ ਮਿਲੇਗਾ।
ਇਹ ਇੱਕ ਨੇਚਰ ਬਣ ਚੁੱਕੀ ਹੈ ਜੀ ਵੀ ਜਿਹਨੂੰ ਲੀਟਰ ਚਾਹੀਦਾ ਉਹ ਕਹਿੰਦਾ ਮੈਂ ਪੰਜ ਹੀ ਪਵਾ ਲਵਾਂ। ਇਹ ਜਿਹੜੀ ਚੀਜ਼ ਹੈਗੀ ਹੈ, ਇਹ ਕਦੀ ਖਤਮ ਨਹੀਂ ਹੋਣੀ ਹੈਗੀ ਤੇ ਲੋਕ ਪੜ੍ਹੇ ਲਿਖੇ ਆ, ਸਿਆਣੇ ਆ, ਇਹਨਾਂ ਚੀਜ਼ਾਂ ਤੋਂ ਬਚਣਾ ਚਾਹੀਦਾ ਹੈਗਾ। ਸਾਡੀ ਮਜਬੂਰੀ ਹੈ। ਅਸੀਂ ਦੇਖੋ ਕਿੰਨੇ ਦਿਨ ਪਹਿਲਾਂ ਵੀ ਕਿਹਾ ਸੀ, ਅੱਜ ਵੀ ਕਹਿ ਰਹੇ ਹਾਂ। ਅਜੇ ਅੱਜ ਜਿਹੜੀ ਤੁਸੀਂ ਡੇਟ 'ਤੇ ਮੇਰੀ ਇੰਟਰਵਿਊ ਲੈ ਰਹੇ ਹੋ ਜਾਂ ਮੇਰੇ ਨਾਲ ਗੱਲ ਕਰ ਰਹੇ ਹੋ, ਉਹ 18 ਤਰੀਕ ਨੂੰ ਇਹ ਬੰਦ ਹੋਣਾ। ਅੱਜ ਵੀ ਉਸ ਗੱਲ ਦੇ ਵਿੱਚ 7-8 ਦਿਨ ਹਜੇ ਹੈਗੇ ਆ, 9 ਦਿਨ ਹੈਗੇ ਆ। ਤੋ ਕਾਈਂਡਲੀ ਇਹਨੂੰ ਚੀਜ਼ ਨੂੰ ਉਸ ਤਰੀਕੇ 'ਚ ਨਾ ਲਵੋ, ਸਾਡੇ ਨਾਲ ਕੋਆਪਰੇਟ ਕਰੋ। ਅਸੀਂ ਤੁਹਾਡੇ ਲਈ ਹਮੇਸ਼ਾ ਹੈਗੇ ਆ, ਤੁਹਾਡੇ ਤੋਂ ਬਿਨਾਂ ਅਸੀਂ ਕਸਟਮਰ ਤੋਂ ਬਿਨਾਂ ਅਧੂਰੇ ਹਾਂ। ਤੁਸੀਂ ਸਦਾ ਸਾਡੇ ਕੋਲ ਆਉਣਾ ਹੈ ਤੇ ਸਾਡਾ ਸਾਥ ਦਿਓ।
ਤੇ ਸਰ, ਕਿੰਨੇ ਸਾਲਾਂ ਤੋਂ ਜਿਹੜੀਆਂ ਤੁਹਾਡੀਆਂ ਕਮਿਸ਼ਨਾਂ ਦੇ ਵਿੱਚ ਵਾਧਾ ਨਹੀਂ ਕੀਤਾ ਗਿਆ? ਕਿਉਂਕਿ ਤੁਹਾਡੀ ਮੰਗ ਤਾਂ ਆਖਰ ਕਮਿਸ਼ਨ ਦੀ ਹੈ। ਕਿੰਨੇ ਸਾਲਾਂ ਤੋਂ ਤੁਹਾਨੂੰ ਦਿੱਕਤ?
8 ਸਾਲ ਹੋਣ ਵਾਲੇ ਆ ਜੀ। 2017 ਦੇ ਵਿੱਚ ਇਹ ਹੋਇਆ ਸੀਗਾ। 2017 ਤੋਂ ਲੈ ਕੇ ਤੁਸੀਂ ਹੁਣ ਲਾ ਲਓ, 24 ਵੀ ਨਿਕਲਣ ਜਾ ਰਿਹਾ ਹੈਗਾ, ਆਲਮੋਸਟ 6ਵਾਂ 7ਵਾਂ ਮਹੀਨਾ ਆ ਗਿਆ, ਤੋ 8ਵਾਂ ਸਾਲ ਦੇ ਨੇੜੇ ਤੇੜੇ ਅਸੀਂ ਪਹੁੰਚ ਗਏ। 8 ਸਾਲ 'ਤੇ ਪੁਰਾਣੀ ਤਨਖਾਹ 'ਤੇ ਕੰਮ ਕਰ ਰਹੇ ਹਾਂ ਅਸੀਂ। ਕੋਈ ਬੰਦਾ ਐਸਾ ਨਹੀਂ ਗਾ ਜਿਹਦੀ ਤਰੱਕੀ ਨਹੀਂ ਹੋਈ ਸਿਵਾਏ ਪੈਟਰੋਲ ਪੰਪ ਓਨਰ ਤੋਂ, ਬਾਕੀ ਸਭ ਆਪਣੇ ਤਰੀਕੇ 'ਚ ਕਿਸੇ ਨੂੰ ਕੁਛ ਮਿਲਦਾ, ਕਿਸੇ ਨੂੰ ਕੁਛ ਮਿਲਦਾ। ਤੋ ਅਸੀਂ ਪੁਰਾਣੀ ਤਨਖਾਹ 'ਤੇ ਕੰਮ ਕਰ ਰਹੇ ਹਾਂ।
ਕਹਿ ਸਕਦੇ ਹਾਂ ਕਿ ਤੁਹਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ, ਕਿਉਂਕਿ ਹਰ ਮਹਿੰਗਾਈ ਹੋ ਰਹੀ ਹੈ, ਹਰ ਚੀਜ਼ ਦੀਆਂ ਕਮਿਸ਼ਨਾਂ ਵੱਧ ਰਹੀਆਂ, ਆਖਰ ਤੁਹਾਡੀਆਂ ਕਮਿਸ਼ਨਾਂ ਪਿਛਲੇ 8 ਸਾਲਾਂ ਤੋਂ ਕਿਉਂ ਨਹੀਂ ਵਧਾਈਆਂ ਗਈਆਂ, ਕਾਰਨ ਕੀ ਹੈ?
ਇਹ ਤੁਹਾਡਾ ਕੁਐਸਚਨ ਜਿਹੜਾ ਹੈ ਆਪਣੇ ਆਪ 'ਚ ਜਵਾਬ ਹੈ, ਕਿਉਂ ਨਹੀਂ ਵਧਾਈਆਂ ਜਾ ਰਹੀਆਂ। ਜਿਵੇਂ ਤੁਸੀਂ ਮੀਡੀਆ ਹੋ, ਸਾਰਾ ਦਿਨ ਤੁਸੀਂ ਲੋਕਾਂ 'ਚ ਵਿਚਰਦੇ ਹੋ, ਇਹ ਤੁਹਾਡੀ ਮੇਰਾ ਜਿਹੜੀ ਗੱਲ ਹੈ, ਜਿਹੜਾ ਤੁਸੀਂ ਕੁਐਸਚਨ ਕੀਤਾ, ਇਹਦਾ ਜਵਾਬ ਤੁਹਾਡੇ ਕੋਲ ਹੀ ਹੈ ਵੀ ਕਿਉਂ ਨਹੀਂ ਵਧਾਈਆਂ ਜਾ ਰਹੀਆਂ। ਇਹ ਤੁਸੀਂ ਲੋਕ ਪੁੱਛੋ ਵੀ ਇਹ ਕਿਉਂ ਨਹੀਂ ਇਹਨਾਂ ਨੂੰ ਦੇ ਰਹੇ। ਇਹ ਤਾਂ ਤੁਹਾਡੇ ਥਰੂ ਅਸੀਂ ਕਹਿੰਦੇ ਹਾਂ, ਤੁਸੀਂ ਪੁੱਛੋ ਵੀ ਇਹ ਇਹਨਾਂ ਨਾਲ ਕੀ ਗੱਲ ਹੈ, ਕੀ ਕਾਰਨ ਹੈ। ਸਾਨੂੰ ਵੀ ਨਹੀਂ ਪਤਾ ਲੱਗ ਸਕਿਆ ਅੱਜ ਤੱਕ।
ਸਰ, ਹੁਣ ਤੁਸੀਂ ਇੱਕ ਵੱਡਾ ਫੈਸਲਾ ਲਿਆ ਕਿ 18 ਤਰੀਕ ਤੋਂ ਹੁਣ ਆਪਾਂ ਹਰ ਸੰਡੇ ਕਰਾਂਗੇ। ਕੀ ਹੁਣ ਇਸ ਮੈਸੇਜ ਤੋਂ ਬਾਅਦ ਕਿਸੇ ਸਰਕਾਰ ਦੇ ਕਿਸੇ ਨੁਮਾਇੰਦੇ ਨੇ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਕਿ ਤੁਹਾਡੀਆਂ ਕਮਿਸ਼ਨਾਂ 'ਚ ਵਾਧਾ ਕਰਾਂਗੇ, ਜਾਂ ਤੁਸੀਂ ਮਤਲਬ ਜੋ ਹੁਣ ਤੁਸੀਂ ਜਿਹੜਾ ਕਦਮ ਚੱਕਿਆ ਉਹ ਠੀਕ ਹੈ?
ਪਹਿਲੀ ਗੱਲ ਤਾਂ ਇਹ ਮੇਰਾ ਫੈਸਲਾ ਨਹੀਂ ਹੈ ਜੀ, ਇਹ ਸਾਡੀ ਇੱਕ ਸਾਰੇ ਪੈਟਰੋਲ ਪੰਪ ਐਸੋਸੀਏਸ਼ਨ ਹੈ, ਸਾਡੇ ਸਾਰੇ ਮੈਂਬਰ ਨੇ, ਮੈਂਬਰਾਂ ਦੀ ਰਜ਼ਾਮੰਦੀ ਦੇ ਨਾਲ ਇਹ ਫੈਸਲੇ ਲਿੱਤੇ ਜਾਂਦੇ ਨੇ। ਮੈਂ ਇੱਕ ਜਰੀਆ ਵਾਂ ਬੋਲਣ ਦਾ, ਇਹ ਮੇਰਾ ਡਿਸੀਜਨ ਨਹੀਂ ਹੁੰਦਾ ਹੈਗਾ। ਤੋ ਕਿਹਨੇ ਬੁਲਾਇਆ ਜੇ ਇਸ ਤੋਂ ਬਾਅਦ ਲੋਕਲ ਅਥਾਰਟੀ ਦੇ ਵੀ ਸਾਨੂੰ ਅੱਜ ਮੈਸੇਜ ਆਏ ਆ, ਅਸੀਂ ਮੈਡਮ ਸਾਹਿਬ ਮਿਲਣਾ, ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਨੂੰ ਵੀ ਮਿਲਣ ਜਾ ਰਹੇ ਹੈਗੇ ਆ। ਜੇ ਕੰਪਨੀਆਂ ਬੁਲਾਉਣਗੀਆਂ ਉਹਨਾਂ ਕੋਲ ਵੀ ਜਾਵਾਂਗੇ। ਅਸੀਂ ਤਾਂ ਇੱਕ ਜਿਹੜੀ ਫਰਿਆਦ ਲੈ ਕੇ ਜਾਣਾ ਹੈ, ਹੱਥ ਜੋੜਨੇ ਆ ਵੀ ਸਾਡਾ ਕੁਛ ਨਾ ਕੁਛ ਸਾਡੇ ਬਾਰੇ ਸੋਚੋ।
ਸਰ, ਪੰਜਾਬ ਦੇ ਕਿਹੜੇ ਕਿਹੜੇ, ਮਤਲਬ ਸਾਰੇ ਪੰਜਾਬ ਦੇ ਵਿੱਚ ਪੈਟਰੋਲ ਪੰਪ ਬੰਦ ਰਹਿਣਗੇ?
ਨਹੀਂ, ਮੈਂ ਪੰਜਾਬ ਨਹੀਂ ਕਹਿ ਸਕਦਾ, ਇਹ ਅਜੇ 8-9 ਦਿਨ ਹੈਗੇ ਆ, ਬੜੇ ਜਿਹੜੇ ਹੈਗੇ ਆ ਜ਼ਿਲ੍ਹੇ ਇਹਦੇ ਨਾਲ ਜੁੜ ਰਹੇ ਹੈਗੇ ਨੇ। ਹੁਸ਼ਿਆਰਪੁਰ ਜੁੜ ਚੁੱਕਾ ਹੈ, ਮੇਰਾ ਖਿਆਲ ਹੈ ਮੋਗਾ ਵੀ ਅੱਜ ਆ ਜਾਏਗਾ, ਇੱਕ ਦੋ ਹੋਰ ਹੈ, ਤੁਹਾਡਾ ਜਿਹੜਾ ਤੁਹਾਡਾ ਜਲੰਧਰ ਹੈ ਜਾਂ ਇੱਧਰ ਕਪੂਰਥਲਾ ਹੈ, ਐਸਾ ਕੁਛ ਹੈਗਾ ਹੈ, ਲੇਕਿਨ ਅੱਜ ਮੈਂ ਤੁਹਾਨੂੰ ਸ਼ੋਰ ਇਹਦੇ ਬਾਰੇ ਕੁਛ ਨਹੀਂ ਕਹਿ ਸਕਦਾ ਹੈਗਾ, ਲੇਕਿਨ ਲੁਧਿਆਣਾ ਡਿਸਟ੍ਰਿਕਟ ਦਾ ਕਨਫਰਮ ਹੈ ਜੀ।
ਮਤਲਬ ਕੁਝ ਕੁ ਹਿੱਸੇ ਦੇ ਵਿੱਚ ਬੰਦ ਰਹੇਗਾ?
ਕੁਛ ਵੀ ਹੋ ਸਕਦਾ ਹੈ ਤੇ ਇਹ ਚੀਜ਼ ਪੰਜਾਬ 'ਚ ਪੈਸਾ ਤਾਂ ਸਾਰਿਆਂ ਦਾ ਨੁਕਸਾਨ ਹੋ ਰਿਹਾ ਹੈ, ਆਲ ਓਵਰ ਇੰਡੀਆ ਹੀ ਹੋ ਰਿਹਾ ਹੈਗਾ। ਇਹ ਕਿਸੇ ਨੂੰ ਕਿਸੇ ਨੂੰ ਸ਼ੁਰੂਆਤ ਕਰਨੀ ਪੈਂਦੀ ਹੈਗੀ ਹੈ, ਜੇ ਲੁਧਿਆਣੇ ਤੋਂ ਹੋਈ ਹੈ ਤੇ ਅੱਗੇ ਵੀ ਜਾਏਗੀ ਇਹ।
ਲੱਗਦਾ ਵੀ ਤੁਹਾਡੀਆਂ ਹੁਣ ਮੰਗਾਂ ਮੰਨੀਆਂ ਜਾਊਗੀਆਂ ਇਹ ਕਦਮ ਚੱਕਣ ਤੋਂ ਬਾਅਦ?
ਮੈਨੂੰ ਲੱਗਦਾ ਜਾਂ ਨਹੀਂ ਲੱਗਦਾ ਤੇ ਮੇਰੇ ਹੱਥ ਤਾਂ ਹੈ ਹੀ ਨਹੀਂਗਾ। ਤੋ ਜੇ ਮੰਨੀਆਂ ਜਾਣ, ਤੁਸੀਂ ਸਾਡੀ ਆਵਾਜ਼ ਅੱਗੇ ਲੈ ਕੇ ਜਾ ਰਹੇ ਹੋ, ਤੁਹਾਡਾ ਵੀ ਧੰਨਵਾਦ ਹੈ। ਤੇ ਮੰਨੀਆਂ ਜਾਣ, ਸਾਡਾ ਕੰਮ ਕੋਈ, ਅਸੀਂ ਤਾਂ 24 ਆਵਰ ਖੋਲ੍ਹਦੇ ਹਾਂ, ਅਸੀਂ ਤਾਂ ਕੋਈ, ਤੁਸੀਂ ਤਾਂ ਲੋਕ ਕੋਈ ਛੁੱਟੀ ਕਰਦੇ ਹੋ, ਦੀਵਾਲੀ, ਦੁਸਹਿਰਾ, ਕੋਈ 2 ਅਕਤੂਬਰ, 15 ਅਗਸਤ, ਅਸੀਂ ਤਾਂ ਉਹ ਵੀ ਨਹੀਂ ਕਰਦੇ। ਸਾਡਾ ਤਾਂ ਕੰਮ ਹੀ ਹੈ ਤੁਹਾਡੀ ਸੇਵਾ ਕਰਨਾ, ਪਬਲਿਕ ਦੀ ਸੇਵਾ ਕਰਨਾ। ਸਾਡਾ ਕੋਈ ਇੱਕ ਸ਼ੌਂਕ ਥੋੜ੍ਹਾ ਹੈਗਾ, ਇਹ ਮਜਬੂਰੀ ਬਣ ਚੁੱਕਿਆ ਹੈਗਾ।
ਸੋ ਇਹ ਸੀ ਸਾਡੇ ਨਾਲ ਅਸ਼ੋਕ ਸਚਦੇਵਾ ਜੀ, ਜਿਨ੍ਹਾਂ ਨਾਲ ਅੱਜ ਗੱਲਬਾਤ ਕੀਤੀ, ਕਿਉਂਕਿ ਬੀਤੇ ਦਿਨੀਂ ਵੀ ਇਹਨਾਂ ਵੱਲੋਂ ਮੀਟਿੰਗ ਕੀਤੀ ਗਈ ਸੀ, ਮੈਮੋਰੰਡਮ ਦਿੱਤਾ ਗਿਆ ਸੀਗਾ। ਤਾਂ ਹੁਣ ਜਿਹੜਾ 18 ਤਰੀਕ ਤੋਂ ਹਰ ਸੰਡੇ ਲੁਧਿਆਣਾ ਤੋਂ ਇਲਾਵਾ ਪੰਜਾਬ ਦੇ ਕਈ ਜਿਹੜੇ ਪੰਜਾਬ ਦੇ ਜਿਹੜੇ ਹਿੱਸੇ ਨੇ, ਉਹਨਾਂ ਦੇ ਵਿੱਚ ਪੰਜਾਬ ਪੈਟਰੋਲ ਪੰਪ ਹੈ ਜਿਹੜੇ, ਉਹ ਸਿਰਫ ਸੰਡੇ ਨੂੰ ਜਿਹੜਾ ਇਹ ਛੁੱਟੀ ਤੇ ਰਹਿਣਗੇ। ਤਾਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ, ਜਿਵੇਂ ਐਮਰਜੈਂਸੀ ਐਂਬੂਲੈਂਸ ਹੈ ਜਾਂ ਕਿਸੇ ਨੂੰ ਹੋਰ ਐਮਰਜੈਂਸੀ ਹੁੰਦੀ ਹੈ, ਤਾਂ ਉਹਨਾਂ ਲਈ ਜਿਹੜਾ ਇੱਕ ਇੱਕ ਜਿਹੜਾ ਮੁਲਾਜ਼ਮ ਹੈ ਉਹ ਪੈਟਰੋਲ ਪੰਪ ਤੇ ਲੋਕਾਂ ਦੀ ਸੇਵਾ ਲਈ ਤਤਪਰ ਰਹੇਗਾ। ਤਾਂ ਹੁਣ ਦੇਖਣਾ ਹੋਵੇਗਾ ਕਿ ਜਿਹੜੀਆਂ ਪੈਟਰੋਲ ਪੰਪ ਕੰਪਨੀਆਂ ਨੇ ਜਾਂ ਸਰਕਾਰਾਂ ਨੇ, ਤਾਂ ਇਹਨਾਂ ਦੀਆਂ ਮੰਗਾਂ ਜਿਹੜੀਆਂ ਨੇ, ਜਿਹੜੀਆਂ ਪੈਟਰੋਲ ਪੰਪ ਦੀ ਜਿਹੜੀ ਪੈਟਰੋਲ ਦੀ ਜਿਹੜੀ ਕਮਿਸ਼ਨ ਹੈ, ਤਾਂ ਹੁਣ ਦੇਖਦੇ ਹਾਂ ਉਹਨਾਂ ਵੱਲੋਂ ਵਧਾਈ ਜਾਂਦੀ ਹੈ ਕਿ ਨਹੀਂ। ਲੁਧਿਆਣਾ ਤੋਂ ਕੈਮਰਾਮੈਨ ਦੇ ਨਾਲ ਮੈਂ ਤੁਸ਼ਾਰ ਕਪੂਰ, On Air.